ਨਫ਼ਰਤ ਦਾ ਸਥਾਨ। ਸੰਤ ਰਾਬੀਆ ਇੱਕ ਧਾਰਮਿਕ ਪੁਸਤਕ ਪੜ੍ਹ ਰਹੀ ਸੀ। ਕਿਤਾਬ ਵਿੱਚ ਇੱਕ ਜਗ੍ਹਾ ਲਿਖਿਆ ਸੀ, ਬੁਰੇ ਲੋਕਾਂ ਨਾਲ ਨਫ਼ਰਤ ਕਰੋ, ਪ੍ਰੇਮ ਨਹੀਂ। ਰਾਬੀਆ ਨੇ ਉਹ ਵਾਕ ਕੱਟ ਦਿੱਤਾ। ਕੁਝ ਦਿਨਾਂ ਬਾਅਦ ਇੱਕ ਸੰਤ ਉਸ ਨੂੰ ਮਿਲਣ ਆਇਆ। ਉਸਨੇ ਉਹ ਕਿਤਾਬ ਪੜ੍ਹਨੀ ਸ਼ੁਰੂ ਕਰ ਦਿੱਤੀ। ਕੱਟਿਆ ਹੋਇਆ ਵਾਕ ਦੇਖ ਕੇ ਉਸਨੇ ਸੋਚਿਆ ਕਿ ਕਿਸੇ ਨਾਸਮਝ ਨੇ ਇਸ ਨੂੰ ਕੱਟਿਆ ਹੋਵੇਗਾ, ਉਸ ਨੂੰ ਧਰਮ ਬਾਰੇ ਕੋਈ ਗਿਆਨ ਨਹੀਂ ਹੋਵੇਗਾ। ਉਸਨੇ ਰਾਬੀਆ ਨੂੰ ਉਹ ਵਾਕ ਦਿਖਾਇਆ ਅਤੇ ਕਿਹਾ, ਜਿਸਨੇ ਵੀ ਇਹ ਵਾਕ ਕੱਟਿਆ ਹੈ, ਉਹ ਨਾਸਤਿਕ ਹੋਵੇਗਾ। ਰਾਬੀਆ ਨੇ ਕਿਹਾ, ਮੈਂ ਹੀ ਇਹ ਕੱਟਿਆ ਹੈ। ਸੰਤ ਨੇ ਕਿਹਾ, ਤੁਸੀਂ ਐਨੀ ਮਹਾਨ ਸੰਤ ਹੋ ਕੇ ਇਹ ਕਿਵੇਂ ਕਹਿ ਸਕਦੇ ਹੋ ਕਿ ਬੁਰੇ ਆਦਮੀ ਨਾਲ ਨਫ਼ਰਤ ਨਾ ਕਰੋ, ਜਦਕਿ ਬੁਰਾ ਆਦਮੀ ਮਨੁੱਖ ਦਾ ਦੁਸ਼ਮਣ ਹੁੰਦਾ ਹੈ? ਇਸ ਤੇ ਰਾਬੀਆ ਨੇ ਕਿਹਾ, ਪਹਿਲਾਂ ਮੈਂ ਵੀ ਇਹੀ ਸੋਚਦੀ ਸੀ ਕਿ ਬੁਰੇ ਆਦਮੀ ਨਾਲ ਨਫ਼ਰਤ ਕਰਨੀ ਚਾਹੀਦੀ ਹੈ, ਪਰ ਉਸ ਸਮੇਂ ਮੈਂ ਪ੍ਰੇਮ ਨੂੰ ਸਮਝ ਨਹੀਂ ਸਕੀ। ਪਰ ਜਦੋਂ ਤੋਂ ਮੈਂ ਪ੍ਰੇਮ ਨੂੰ ਸਮਝਿਆ ਹੈ, ਮੈਂ ਇੱਕ ਵੱਡੀ ਦੁਚਿੱਤੀ ਵਿੱਚ ਹਾਂ ਕਿ ਮੈਂ ਨਫ਼ਰਤ ਕਿਸ ਨਾਲ ਕਰਾਂ। ਮੇਰੀ ਨਜ਼ਰ ਵਿੱਚ ਨਫ਼ਰਤ ਦੇ ਲਾਇਕ ਕੋਈ ਵੀ ਨਹੀਂ ਹੈ। ਸੰਤ ਨੇ ਪੁੱਛਿਆ, ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜੋ ਸਾਡੇ ਨਾਲ ਨਫ਼ਰਤ ਕਰਦੇ ਹਨ, ਅਸੀਂ ਉਹਨਾਂ ਨਾਲ ਪ੍ਰੇਮ ਕਰੀਏ? ਰਾਬੀਆ ਨੇ ਕਿਹਾ, ਪ੍ਰੇਮ ਕੀਤਾ ਨਹੀਂ ਜਾਂਦਾ, ਇਹ ਤਾਂ ਮਨ ਅੰਦਰ ਆਪਣੇ ਆਪ ਪੁੰਗਰਨ ਵਾਲੀ ਭਾਵਨਾ ਹੈ। ਜਦੋਂ ਪ੍ਰੇਮ ਪੁੰਗਰਦਾ ਹੈ ਤਾਂ ਮਨ ਵਿੱਚ ਨਫ਼ਰਤ ਲਈ ਕੋਈ ਜਗ੍ਹਾ ਨਹੀਂ ਹੋਵੇਗੀ। ਸਾਡੇ ਸਾਰਿਆਂ ਦੀ ਇੱਕੋ ਸਮੱਸਿਆ ਹੈ, ਅਸੀਂ ਸੋਚਦੇ ਹਾਂ ਕਿ ਸਾਨੂੰ ਕੋਈ ਪ੍ਰੇਮ ਨਹੀਂ ਕਰਦਾ, ਪਰ ਕੋਈ ਇਹ ਨਹੀਂ ਸੋਚਦਾ ਕਿ ਪ੍ਰੇਮ ਕਿਸੇ ਤੋਂ ਲੈਣ ਦੀ ਚੀਜ਼ ਨਹੀਂ, ਸਗੋਂ ਇਹ ਦੇਣ ਦੀ ਚੀਜ਼ ਹੈ। ਜੇਕਰ ਤੁਸੀਂ ਕਿਸੇ ਮਾੜੇ ਨੂੰ ਪ੍ਰੇਮ ਕਰੋਗੇ ਤਾਂ ਉਹ ਵੀ ਪ੍ਰੇਮ ਦਾ ਹੱਥ ਵਧਾਏਗਾ। ਸੰਤ ਨੇ ਕਿਹਾ, ਤੁਸੀਂ ਇਸ ਵਾਕ ਨੂੰ ਕੱਟ ਕੇ ਸਹੀ ਕੰਮ ਕੀਤਾ ਹੈ। ਅਸਲ ਵਿੱਚ ਸਾਡਾ ਆਪਣੇ ਮਨ 'ਚ ਹੀ ਪ੍ਰੇਮ ਦਾ ਹੰਕਾਰ ਭਰਿਆ ਹੋਇਆ ਹੈ, ਇਸ ਲਈ ਅਸੀਂ ਪ੍ਰੇਮ ਨਹੀਂ ਕਰਦੇ। ਅਸੀਂ ਪ੍ਰੇਮ ਕਰਨ ਦਾ ਸਿਰਫ ਦਿਖਾਵਾ ਕਰਦੇ ਹਾਂ।